Welcome to my new vlog. ਕਿਵੇਂ ਹੋ ਤੁਸੀਂ ਸਾਰੇ? ਤੇ ਅੱਜ ਹੈ 1 ਤਰੀਕ, ਤਾਂ ਹੈਪੀ ਨਿਊ ਇਅਰ ਤੁਹਾਡੇ ਸਾਰਿਆਂ ਨੂੰ। ਤੇ ਅੱਜ ਅਸੀਂ ਜਾਂਦੇ ਹਾਂ ਜੈਸਲਮੇਰ ਘੁੰਮਣ ਵਾਸਤੇ, ਤਾਂ ਤੁਹਾਨੂੰ ਵੀ ਟੂਰ ਦੇਵਾਂਗੇ। ਆਇਓ ਚੱਲੀਏ, ਰਾਹ 'ਚ ਦਿਖਾਵਾਂਗੇ। ਗਾਇਸ, ਹੁਣ ਅਸੀਂ ਬੀਕਾਨੇਰ ਤੋਂ ਬਾਹਰ ਨਿਕਲ ਚੁੱਕੇ ਹਾਂ। ਚਾਰੇ ਪਾਸੇ ਦੇਖ ਲਓ, ਧੁੰਦ ਦੂਰ ਦੂਰ ਹੋ ਗਈ ਤੇ ਧੁੱਪ ਨਿਕਲ ਆਈ। ਤਾਂ ਅਸੀਂ ਹੁਣ ਅੱਗੇ ਜਾ ਕੇ ਮਿਲਾਂਗੇ। ਤਾਂ ਗਾਇਸ, ਹੁਣ ਅਸੀਂ ਉਹ ਉੱਥੋਂ 1-2 ਕਿਲੋਮੀਟਰ ਆਏ ਤੇ ਇੱਥੇ ਧੁੰਦ ਬਹੁਤ ਜ਼ਿਆਦਾ ਹੈ, ਦੇਖੋ। ਤੇ ਅਸੀਂ ਹੁਣ ਜੈਸਲਮੇਰ ਹਾਈਵੇ ਤੇ ਹੈ, ਇਹ ਫਲੋਦੀ ਹੋ ਕੇ ਜਾਂਦਾ ਹੈ। ਤੇ ਇੱਥੇ ਅਸੀਂ ਨਾਲ ਪਹੁੰਚ ਗਏ। ਇੱਥੇ ਹੁਣ ਇੱਕ ਏਅਰਪੋਰਟ ਵੀ ਹੈਗਾ। ਤਾਂ ਹੁਣ ਤੁਹਾਨੂੰ ਅੱਗੇ ਮਿਲਦੇ ਹਾਂ।
ਤੁਸੀਂ ਦੇਖ ਰਹੇ ਹੋ, ਇਹ ਬੀਕਾਨੇਰ ਤੋਂ ਜੈਸਲਮੇਰ ਹਾਈਵੇ ਹੈ। ਆਪਾਂ ਨਾਲ ਕ੍ਰਾਸ ਕਰ ਚੁੱਕੇ ਹਾਂ। ਇੱਥੋਂ ਜੈਸਲਮੇਰ 314 ਕਿਲੋਮੀਟਰ ਹੈ। ਐਸੇ ਰੋਡ ਤੇ ਹੀ ਕੋਲਾਇਤ, ਬੱਜੂ, ਫਲੋਦੀ, ਇਹ ਤਿੰਨੇ ਸਟੇਸ਼ਨ ਐਸੇ ਰੋਡ ਤੇ ਪੈਂਦੇ ਆ। ਆਪਾਂ ਨੂੰ 15 ਮਿੰਟ ਹੋ ਗਏ ਚੱਲਿਆਂ ਨੂੰ ਤੇ ਹਜੇ 6 ਘੰਟਿਆਂ ਦਾ ਰਸਤਾ ਬਾਕੀ ਹੈ। ਮਿਲਦੇ ਹਾਂ ਤੁਹਾਨੂੰ ਜੈਸਲਮੇਰ ਦੇ ਵਿੱਚ। ਗਜਨੇਰ, ਜੈਸਲਮੇਰ ਰੋਡ ਦੇ ਉੱਤੇ ਸਟੇਸ਼ਨ ਦਾ ਨਾਮ ਹੈ ਜੀ ਗਜਨੇਰ। ਗਜਨੇਰ ਦੇ ਵਿੱਚ ਮਹਾਰਾਜਾ ਗੰਗਾ ਸਿੰਘ ਦਾ ਮਹਿਲ ਵੀ ਹੈ, ਕਿਲਾ ਬਣਿਆ ਹੋਇਆ ਬਹੁਤ ਸੋਹਣਾ, ਦੇਖਣ ਵਾਲੀ ਘੁੰਮਣ ਵਾਲੀ ਜਗ੍ਹਾ ਹੈ। ਇਹ ਗਜਨੇਰ ਬੀਕਾਨੇਰ ਤੋਂ 25 ਕਿਲੋਮੀਟਰ ਬਾਹਰ ਹੈ। ਇਸ ਤੋਂ 25 ਕਿਲੋਮੀਟਰ ਅੱਗੇ ਆਊਗਾ ਕੋਲਾਇਤ।
ਗਾਇਜ਼, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਮ ਸੈਂਡ ਡਿਊਨਸ। ਇੱਥੇ ਅਸੀਂ ਆਪਦੇ ਟੈਂਟ ਹਾਊਸ 'ਚ ਰੁਕੇ ਹਾਂ। ਇੱਥੇ ਟੈਂਟ ਹਾਊਸ ਕਿਰਾਏ 'ਤੇ ਲੈਣੇ ਪੈਂਦੇ ਆ। ਤਾਂ ਅਸੀਂ ਇੱਥੇ ਆਏ ਹਾਂ ਤੇ ਤੁਹਾਨੂੰ ਹੁਣ ਟੈਂਟ ਹਾਊਸ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ, ਉੱਥੇ ਸਾਡੇ ਟੈਂਟ ਹੈ ਤੇ ਚਾਰੇ ਪਾਸੇ ਬਹੁਤ ਵਧੀਆ ਮੌਸਮ ਹੈ। ਤਾਂ ਜੋ ਹੁਣ ਤੁਹਾਨੂੰ ਸਾਡੇ ਟੈਂਟ ਦਿਖਾਉਣੇ ਆ। ਤਾਂ ਗਾਇਸ, ਆਹ ਸਾਡਾ ਟੈਂਟ ਹੈ 205 ਨੰਬਰ। ਬਾਹਰ ਚੇਅਰ ਹੈ ਰਿਲੈਕਸ ਕਰਨ ਨੂੰ ਤੇ ਇੱਥੇ ਡਾਂਸ ਹੁੰਦਾ ਰਾਤ ਨੂੰ, ਕਲਚਰ ਡਾਂਸ ਰਾਜਸਥਾਨ ਦਾ। ਤਾਂ ਆਪਾਂ ਹੁਣ ਅੰਦਰ ਚੱਲਦੇ ਹਾਂ, ਆ ਜਾਓ। ਤਾਂ ਗਾਇਸ, ਅੰਦਰ ਬਹੁਤ ਲਗਜ਼ਰੀ ਹੈ, ਵਧੀਆ ਸਾਰਾ ਕੁਛ ਸਹੀ ਹੈ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਤੇ ਇੱਥੇ ਬੈੱਡ ਹੈ, ਆ ਵੀ ਇੱਕ ਬੈੱਡ ਹੀ ਹੈ ਤੇ ਸਾਹਮਣੇ ਮਿਰਰ ਹੈ, ਆਹ ਮਿਰਰ ਹੈ, ਦੇਖ ਸਕਦੇ ਹੋ। ਤੇ ਇੱਧਰ ਵਾਸ਼ਰੂਮ। ਤਾਂ ਆਹ ਸਾਡਾ ਟੈਂਟ ਹੈ। ਤਾਂ ਤੁਹਾਨੂੰ ਹੁਣ ਮਿਲਾਂਗੇ Desert Safari ਤੇ। ਤਾਂ ਗਾਇਸ, ਹੁਣ ਅਸੀਂ ਆ ਗਏ ਹਾਂ Desert Safari ਤੇ। ਤੇ ਇੱਥੇ ਬਹੁਤ ਮਿੱਟੀ ਹੈ ਅਤੇ ਇੱਥੇ ਬਹੁਤ ਉਬੜ ਖਾਬੜ ਰਸਤਾ ਹੈ। ਤਾਂ ਤੁਸੀਂ Desert Safari ਇੰਜੋਏ ਕਰੋ।
ਹੁਣ ਆਏ ਹੀ ਇਸ ਚੀਜ਼ ਵਾਸਤੇ।
ਸਾਹਮਣੇ ਸਾਹਮਣੇ ਸਾਹਮਣੇ।
ਆ ਠੀਕ ਹੈ, ਆ ਠੀਕ ਹੈ, ਆ ਤਾਂ ਠੀਕ ਹੈ।
ਤਾਂ ਗਾਇਸ, ਹੁਣ ਅਸੀਂ ਕੈਮਲ ਰਾਈਡ ਕਰੀ ਜਾਂਦੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਕੈਮਲ ਰਾਈਡ ਬਹੁਤ ਮਜ਼ੇ ਆਏ। ਤਾਂ ਹੁਣ ਅਸੀਂ ਉਤਰਾਂਗੇ ਤੇ ਤੁਹਾਨੂੰ ਨਾਈਟ ਇੱਥੇ ਸੈਂਡ ਡਿਊਨਸ ਦਾ ਵੀ ਦਿਖਾਵਾਂਗੇ ਕੀ ਮਾਹੌਲ ਹੁੰਦਾ ਹੈ। ਤਾਂ ਆਇਓ ਦੇਖੀਏ। ਤਾਂ ਗਾਇਸ, ਆਹ ਸੈਂਡ ਡਿਊਨਸ ਮਤਲਬ ਟਿੱਬਿਆਂ ਦਾ ਨਾਈਟ ਦਾ ਮਾਹੌਲ ਹੈ, ਦੇਖੋ। ਤਾਂ ਗਾਇਸ, ਹੁਣ ਅਸੀਂ ਦੇਖਣ ਆਏ ਹਾਂ ਰਾਜਸਥਾਨ ਦਾ ਕਲਚਰ ਡਾਂਸ। ਇਹ 7:30 ਤੋਂ 10 ਵਜੇ ਤੱਕ ਇੱਥੇ ਚੱਲਦਾ ਹੈ ਤੇ ਤੁਸੀਂ ਵੀ ਇੱਥੇ ਨੱਚ ਕੇ ਆਪਦਾ ਮਨੋਰੰਜਨ ਕਰ ਸਕਦੇ ਹੋ ਤੇ ਦੇਖ ਕੇ ਵੀ ਮਨੋਰੰਜਨ ਕਰ ਸਕਦੇ ਹੋ। ਤਾਂ ਇੰਜੋਏ ਕਰੋ ਤੇ ਮਿਲਦੇ ਹਾਂ ਬਾਅਦ 'ਚ। ਤਾਂ ਗਾਇਸ, ਇੱਥੇ ਹੀ ਆਪਾਂ ਅੱਜ ਦਾ ਵਲੌਗ ਖਤਮ ਕਰਦੇ ਹਾਂ। ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਪਾਰਟਾਂ ਵਾਸਤੇ ਕਮੈਂਟ ਕਰਿਓ। ਤਾਂ ਬਾਏ।